ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ, ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ, ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ। ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ। ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਬਾਹਰ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ, ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ, ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ। ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ। ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਜਦ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ,
ਪੰਡਾਲ ਦੇ ਵਿੱਚ ਔਰ ਦੂਸਰਾ ਭਾਈ ਕਿਤੇ ਕੋਈ ਜੋੜੇ ਜੁੱਤੀ ਵਾਲਾ ਨਾ ਹੋਵੇ, ਇਹ ਬੇਨਤੀ ਭਾਈ ਪ੍ਰਵਾਨ ਕਰੇ, ਕਿਉਂਕਿ ਅਸੀਂ ਸਤਿਗੁਰਾਂ ਦਾ ਜੋ ਸਤਿਕਾਰ ਬਰਕਰਾਰ ਰੱਖਣਾ, ਸਾਨੂੰ ਇਹ
ਗੱਲ ਵਾਰ-ਵਾਰ ਨਾ ਕਹਿਣੀ ਪਵੇ ਕਿ ਭਾਈ ਜੋੜਾ ਜੁੱਤੀ ਜਿੰਨਾਂ ਦੇ ਵੀ ਪਏ ਨੇ ਆ ਅੰਦਰ ਪਏ ਨੇ।
ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ, ਸੋ ਬੇਨਤੀ ਹੈ ਭਾਈ, ਜਿੰਨੀ ਵੀ ਸੰਗਤ ਪੰਡਾਲ ਦੇ ਅੰਦਰ ਹੈ, ਸੋ ਭਾਈ ਬੇਨਤੀ ਹੈ ਕਿ ਕੋਈ ਵੀ ਪੰਡਾਲ ਦੇ ਵਿੱਚ ਆਵੇ ਤੇ ਇੱਕ ਦੋ ਸੇਵਾਦਾਰ ਭਾਈ ਬਾਹਰ ਡਿਊਟੀ ਲਾ ਲਓ, ਜਿਹੜੇ ਕਿ ਜੋੜਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨੂੰ ਆਪਾਂ ਰੋਕ ਸਕੀਏ। ਦੁਬਾਰਾ
ਹੈ, ਚਾਹੇ ਇਨਸਾਨ ਹੈ, ਜਿਹੜਾ ਉਸ ਪਰਮਾਤਮਾ ਦੇ ਭੇਜੇ ਅਨੁਸਾਰ ਇਸ ਦੁਨੀਆ ਤੇ ਆਇਆ ਹੈ।
ਇਸੇ ਗੱਲ ਦਾ ਆਪ ਹੀ ਉੱਤਰ ਦਿੰਦੇ ਹੋਏ ਕਬੀਰ ਜੀ ਫਰਮਾਨ ਕਰਦੇ ਹਨ, ਦੇਖਤ ਨੈਣ ਚੱਲੇ ਜਗ ਜਾਈ। ਕਬੀਰ ਜੀ ਕਹਿੰਦੇ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਇਸ ਦੁਨੀਆ ਤੋਂ ਸਾਰੇ ਹੀ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ ਹਨ। ਕਿ ਮੈਂ ਭਗਤ ਕਬੀਰ ਜੀ।